APN ਲਈ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਗੱਲ ਕਰਾਂਗੇ, ਅੱਜ ਅਸੀਂ ਪਹੁੰਚੇ ਹਾਂ ਤਿੰਨ ਨੰਬਰ ਡਿਵੀਜ਼ਨ ਦੇ ਨਜ਼ਦੀਕ ਗੁਲਚਮਨ ਸ਼ਾਹ ਸਰਕਾਰ ਦੇ, ਜਿੱਥੇ ਕਿ ਮੇਲਾ ਕਰਵਾਇਆ ਜਾ ਰਿਹਾ ਬੜੀ ਧੂਮਧਾਮ ਦੇ ਨਾਲ। ਔਰ ਆਪਾਂ ਇੱਥੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੰਗਰ ਦੀ ਜੋ ਸੇਵਾ ਹੈ, ਅਪਾਰ ਜਿਹੜੀ ਲੰਗਰ ਦੀ ਸੇਵਾ ਹੈ ਲੱਗੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ।
ਬਹੁਤ ਜ਼ਿਆਦਾ ਪਿਆਰ ਆਸ਼ੀਰਵਾਦ ਸਾਰਿਆਂ ਦਾ। ਸਾਡੇ ਮੋਹਨ ਜੀ, ਬੜਾ ਜ਼ਿਆਦਾ ਆਸ਼ੀਰਵਾਦ ਇਹ ਪਿਆਰ ਹੈ ਤੁਹਾਡਾ, ਕਿਉਂਕਿ ਆਸ਼ੀਰਵਾਦ ਜਿਹੜਾ ਉਹ ਪਟਿਆਲੇ ਤੋਂ ਨਹੀਂ ਆਉਣਾ, ਤਾਲੀ ਲਾਓ ਜ਼ਰਾ ਖੁੱਲ੍ਹ ਕੇ।
ਸੋ ਅਸੀਂ ਗੱਲਬਾਤ ਕਰਾਂਗੇ ਰਾਜੂ ਬਾਬਾ ਜੀ, ਜਿਹੜੇ ਗੁਲਚਮਨ ਸ਼ਾਹ ਸਰਕਾਰ ਜੀ ਦੀ ਜਦੋਂ ਗੱਦੀ ਨਸ਼ੀਨ ਨੇ।
ਹਾਂ ਸਭ ਵੱਲੋਂ ਬੜਾ
ਹਾਂਜੀ ਹਾਂਜੀ, ਬੋਲੋ।
ਬਾਬਾ ਜੀ, ਦਰਬਾਰ ਬਾਰੇ ਕੁਝ ਜਾਣਨਾ ਪਾਓਗੇ?
ਇਹ ਦਰਬਾਰ ਦੇ ਵਿੱਚ ਚੁਰੰਜਾਵਾਂ ਸਾਲਾਨਾ ਮੇਲਾ ਹੈ, ਚੁਰੰਜਾਵਾਂ। ਹਰ ਸਾਲ ਇਸ ਸਾਲ ਵੀ ਬੜੀ ਧੂਮਧਾਮ ਨਾਲ ਬਾਬੇ ਜੀ ਦਾ ਮੇਲਾ ਕਰਾਇਆ ਜਾ ਰਿਹਾ। ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਸਾਈਂ ਵੱਲੋਂ ਦਰਬਾਰ ਵੱਲੋਂ, ਹਰ ਦੀ ਮਨੋਕਾਮਨਾ ਪੂਰੀ ਕੀਤੀ ਜਾਏ ਸਾਈਂ ਵੱਲੋਂ। ਔਰ ਸਟਾਰ ਕਲਾਕਾਰ ਪਿੱਛੇ ਮਾਸਟਰ ਸਲੀਮ ਗਾ ਕੇ ਗਏ ਸੀ, ਹੁਣ ਚਿਸ਼ਤੀ ਕਵਾਲ ਜੀ ਆਏ ਆ। ਪੀਰ ਫਕੀਰਾਂ ਦੀ ਇੰਨੀ ਰਹਿਮਤ ਆ ਸਾਈਆਂ ਦੀ। ਸਭ ਤੋਂ ਪੁਰਾਣੀ ਸਰਕਾਰਾਂ ਦੀ ਦਰਗਾਹ ਸਾਈਂ ਜੀ, ਸਭ ਤੋਂ ਪੁਰਾਣੀ ਸਾਈਂ ਦੀ ਦਰਗਾਹ ਹੈਗੀ ਆ। ਇੱਥੇ ਜਿਹਨਾਂ ਦੇ ਕਾਰੋਬਾਰ ਨਹੀਂ ਚੱਲਦੇ, ਉਹਨਾਂ ਦੇ ਕਾਰੋਬਾਰ ਚੱਲਦੇ ਸਾਈਂ ਜੀ। ਸਿਰਫ ਪੰਜ ਚੌਂਕੀਆਂ ਆਪਣੀ ਸ਼ਰਧਾ ਨਾਲ ਪੂਰੀ ਕਰ ਲਵੇ ਸਾਈਂ ਜੀ ਵੱਲੋਂ। ਉਹ ਜਿਨ੍ਹਾਂ ਦੇ ਔਲਾਦ ਡਾਕਟਰ ਕਹਿ ਦਿੰਦੇ ਵੀ ਇੱਥੇ ਔਲਾਦ ਨਹੀਂ ਹੋ ਸਕਦੀ, ਇੱਥੇ ਤੁਸੀਂ ਸਾਹਿਬ ਸਰਕਾਰਾਂ ਵੱਲੋਂ ਪੰਜ ਚੌਂਕੀਆਂ ਆਪਣੀ ਸ਼ਰਧਾ ਨਾਲ ਪੂਰੀ ਕਰ ਲਓ, ਉਹਦੇ ਅਵਸ਼ ਸਰਕਾਰਾਂ ਵੱਲੋਂ ਔਲਾਦ ਪ੍ਰਾਪਤ ਹੋ ਜਾਂਦੀ, ਪਰਮਾਤਮਾ ਰੱਬ ਦੀ ਪੂਰੀ ਰਹਿਮਤ ਹੋ ਜਾਂਦੀ ਸਾਈਆਂ ਵੱਲੋਂ। ਔਰ ਜਿਹੜੇ ਮੈਨੂੰ ਕਹਿੰਦੇ ਨੇ ਸਾਈਂ ਵੱਲੋਂ, ਬਾਬਾ ਜੀ ਮੇਰਾ ਫਲਾਣਾ ਕੰਮ ਨਹੀਂ ਹੋਇਆ, ਬਾਬੇ ਕੋਲ ਗਏ ਸੀ ਸਾਈਂ ਜੀ ਕੋਲ, ਇਸ ਦਰਬਾਰ ਤੇ ਆਓ, ਬਗੈਰ ਪੈਸੇ ਤੋਂ ਕੰਮ ਹੋਊਗਾ ਤੁਹਾਡਾ। ਔਰ ਮੇਰੀ ਸਿਰਫ ਇੱਕ ਦਵਾਈ ਚੱਲਦੀ ਸਾਈਆਂ ਨੂੰ, ਉਹ ਸਿੱਧੀ ਪਰਮਾਤਮਾ ਰੱਬ ਦੇ ਨਾਲ ਲੱਗਣਾ ਸਾਈਆਂ ਨੂੰ। ਪੀਰ ਫਕੀਰ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ। ਔਰ ਇਸ ਸਾਲ ਵੀ ਕਿਹੜਾ ਮੇਲਾ ਹੋ ਰਿਹਾ, ਬੜੀ ਧੂਮਧਾਮ ਨਾਲ ਹੋ ਰਿਹਾ ਸਰਕਾਰ ਵੱਲੋਂ। ਔਰ ਸਾਰੇ ਮੇਰੇ ਭਾਈਆਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਪੰਜਾਬੀ ਭਾਈਆਂ ਨੂੰ, ਜਿਹਨੇ ਮੇਰੇ ਪੀਰ ਫਕੀਰ ਨੂੰ ਪਿਆਰ ਕਰਦੇ ਆ, ਸਭ ਨੂੰ ਮੇਰੇ ਵੱਲੋਂ ਸ਼ੁਭ ਕਾਮਨਾਏਂ।
ਸੋ ਗੱਲ ਕਰਾਂਗੇ ਅਰੁਣ ਸਾਈਂ ਜੀ ਨਾਲ।
ਜੈ ਬਾਬ ਜੈ ਬਾਬਿਆਂ ਦੀ। ਮੈਂ ਅਰੁਣ ਸਾਈਂ, ਬਾਬਾ ਗੁਲਚਮਨ ਸ਼ਾਹ ਸਰਕਾਰ ਦਾ ਸੇਵਾਦਾਰ। ਬੜੀ ਧੂਮਧਾਮ ਨਾਲ ਬਾਬਾ ਗੁਲਚਮਨ ਸ਼ਾਹ ਜੀ ਦਾ ਮੇਲਾ ਕਰਾਇਆ ਗਿਆ, ਜਿਹਦੇ ਸਾਰੀਆਂ ਕਲਾਕਾਰ ਇਹਦੇ ਵਿੱਚ ਪਹੁੰਚੇ ਆ ਅਤੇ ਕਵਾਲ ਹੋਏ ਆ। ਇਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਕਿਹੜਾ ਮੇਲਾ ਕਰਾਇਆ ਜਾਂਦਾ। ਸਾਡੇ ਸਰਦਾਰੀ ਲਾਲ ਜੀ, ਸਾਡੀ ਮਾਤਾ ਜੀ, ਕੀ ਨਾਮ ਹੈ ਉਹਨਾਂ ਦਾ, ਪ੍ਰਕਾਸ਼ ਦੇਵੀ ਜੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਲੈ ਕੇ ਅਸੀਂ ਜਿਹੜਾ ਮੇਲਾ ਸ਼ੁਰੂਆਤ ਕਰਦੇ ਹਾਂ। ਤੋਂ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਹਾਜ਼ਰੀ ਭਰਨ ਆਏ ਆ, ਲੀਡਰਾਂ ਦਾ, ਸਾਰਿਆਂ ਦਾ, ਪੱਤਰਕਾਰਾਂ ਦਾ, ਸਾਰਿਆਂ ਦਾ, ਭਾਈਆਂ ਦਾ ਧੰਨਵਾਦ ਕਰਦੇ ਹਾਂ। ਇਹ ਜਗ੍ਹਾ ਬਹੁਤ ਪੁਰਾਣੀ ਹੈ ਇੱਥੇ।
ਕਾਫੀ ਸਾਲ ਪੁਰਾਣੀ ਜਗ੍ਹਾ, ਲੋਕਾਂ ਦੀ ਇੱਥੇ ਮਾਨਤਾ ਬੜੀ ਹੁੰਦੀ ਲੋਕਾਂ ਦੀਆਂ ਬੜੀਆਂ, ਤੇ ਉਹ ਲੋਕਾਂ ਦੇ ਘਰ ਔਲਾਦਾਂ ਨਹੀਂ ਹੁੰਦੀਆਂ, ਕਈਆਂ ਦੇ ਵਿਆਹ ਨਹੀਂ ਹੁੰਦੇ, ਇੱਥੇ ਆਉਂਦੇ ਆ, ਕੋਈ ਸਿਹਰਾ ਚੜਾਉਂਦਾ ਉਹਦਾ ਵਿਆਹ ਹੋ ਜਾਂਦਾ, ਕੋਈ ਬਾਹਰ ਨਹੀਂ ਜਾ ਸਕਦਾ ਉਹ ਇੱਥੇ ਜਹਾਜ਼ ਚੜਾਉਂਦਾ ਬਾਬਾ ਜੀ ਦੇ ਆ ਕੇ, ਉਹਦਾ ਭਲਾ ਹੁੰਦਾ। ਉਹ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਬਾਬਾ ਜੀ ਦਾ ਆਸ਼ੀਰਵਾਦ ਲੈਣ ਹਰ ਸਾਲ ਦੀ ਤਰ੍ਹਾਂ। ਵੀਰਵਾਰ ਵੀ ਰੌਣਕਾਂ ਲੱਗਦੀਆਂ ਤੇ ਪਰ ਹਰ ਸਾਲ ਮੇਲਾ ਬਾਬਾ ਜੀ ਦਾ ਆਸ਼ ਵਧੀਆ ਚੱਲਦਾ ਬਾਬਾ ਜੀ ਦਾ।
ਸਾਈਂ ਜੀ, ਅੱਜ ਦੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਕੀ ਦੇਵਾਂ ਸੰਦੇਸ਼, ਨਸ਼ੇ ਵੀ ਲੱਗੇ ਪਾਗਲ ਜੀ ਨਾ ਹੁਣ। ਨਸ਼ੇ ਵੀ ਕੀ ਰੱਖਿਆ ਹੋਇਆ, ਕਿਹੜਾ ਦੇਖੋ ਚਿੱਟੇ ਦੇ ਮਗਰ ਲੱਗਿਆ, ਕੋਈ ਕਿਸੇ ਮਗਰ ਲੱਗਿਆ ਆ। ਪਰ ਨਸ਼ਾ ਅਸੀਂ ਇਹੀ ਕਹਾਂਗੇ ਵੀ ਨਸ਼ਾ ਸਰਕਾਰਾਂ ਨਾਲ ਨਹੀਂ ਰੋਕਣਾ, ਰੋਕਣਾ ਆਪਾਂ ਲੋਕਾਂ ਨੇ ਇੱਕ ਦੂਜੇ ਨੂੰ। ਜੇ ਆਪਾਂ ਹੀ ਰੋਕਾਂਗੇ ਤਾਂ ਹੀ ਹੋਣਾ ਨਸ਼ਾ ਬੰਦ। ਇਹ ਸਰਕਾਰਾਂ ਨਹੀਂ ਰੋਕ ਸਕਦੀ ਨਸ਼ੇ, ਜਿੰਨੇ ਮਰਜ਼ੀ ਤੁਸੀਂ ਕਹੀ ਜਾਓ ਵੀ ਇਹ ਨਸ਼ੇ ਰੁਕ ਜਾਣੇ, ਚਿੱਟੇ ਨਹੀਂ ਰੁਕਣੇ। ਇਹ ਤੁਸੀਂ ਰੋਕਣਾ ਪਊਗਾ, ਆਪਾਂ ਨੂੰ ਆਪਣਾ ਮਨ ਚੇਂਜ ਕਰਨਾ ਪਊਗਾ, ਜਿਹੜਾ ਨਸ਼ਾ ਕਰਦਾ ਉਹਨੂੰ ਮਨ ਚੇਂਜ ਕਰਨਾ ਪਊਗਾ ਥੋੜ੍ਹਾ ਜਿਹਾ। ਨਸ਼ਾ ਇਹ ਬਹੁਤ ਮਹਿੰਗੇ ਨਸ਼ੇ ਆ, ਇਹਦੇ ਵਿੱਚ ਘਰ ਵੀ ਵਿਕ ਜਾਂਦੇ ਆ, ਮਾਵਾਂ ਵਿਕ ਜਾਂਦੀਆਂ ਇਹਦੇ ਵਿੱਚ, ਭੈਣਾਂ ਵਿਕ ਜਾਂਦੀਆਂ, ਬੜਾ ਕੁਝ ਵਿਕ ਜਾਂਦਾ ਇਹਦੇ ਵਿੱਚ, ਇਹ ਚੀਜ਼ਾਂ ਦੇ ਵਿੱਚ। ਇਹ ਚਿੱਟਾ ਨਸ਼ਾ ਹੈ ਹੀ ਇੰਨਾ ਮਹਿੰਗਾ, ਪਤਾ ਨਹੀਂ ਨਹੀਂ ਪਤਾ ਲੱਗਦਾ ਪੀਣ ਤੋਂ ਬਾਅਦ ਮੇਰੀ ਭੈਣ ਸਾਹਮਣੇ ਖੜ੍ਹੀ, ਮੇਰੀ ਵਾਈਫ ਖੜ੍ਹੀ ਹੈ ਅਤੇ ਮੇਰੀ ਮਾਂ ਖੜ੍ਹੀ ਆ, ਠੀਕ ਹੈ। ਅਸੀਂ ਲੋਕਾਂ ਨੂੰ ਇਹ ਸੰਦੇਸ਼ ਦੇਵਾਂ ਕਿਹੜੇ ਨਸ਼ੇ ਕਰਦੇ, ਨਸ਼ੇ ਨਹੀਂ ਕਰਨੇ ਚਾਹੀਦੇ। ਹਾਂ, ਜਿਹੜੇ ਬੱਚੇ ਨਸ਼ੇ ਕਰ ਰਹੇ ਆ ਉਹਨਾਂ ਨੂੰ ਕਹੀਦਾ ਆਪਣਾ ਹੋਸਪਿਟਲ ਜਾ ਕੇ ਇਲਾਜ ਕਰਾਓ ਤਾਂ ਆਪਣਾ ਭਲਾ ਕਰੋ। ਜੈ ਬਾਬਾ ਜੀ, ਜੈ।
ਬਾਬੇ ਬੁੱਲੇ ਨੂੰ ਨਚਾਵੇ, ਇਸ਼ਕ ਬੁੱਲੇ ਨੂੰ ਨਚਾਵੇ, ਯਾਰ ਨੱਚਣਾ ਪੈਂਦਾ ਵੇ।
ਕਸ਼ਤੀ ਬਣਵਾਉਂਦੇ ਹੈ।
ਬਾਤ ਕਰੋ ਨਹੀਂ ਇਸ ਬਾਤ ਕਰੋ।
जिनके लिए रोते हैं रातों को हम
मोहब्बत की राह में आकर मोहब्बत की राह में आकर तड़पने पे नहीं देना
ਔਰ
ਜੈ ਬਾਬਾ ਸਰਦਾਰੀ ਲਾਲ ਜੀ ਦਾ।
ਉਹ ਸੱਚੇ ਦਰਬਾਰ ਕੀ ਜੈ। ਉਹ ਫੁੱਲਾਂ ਵਾਲੇ ਬਾਈ ਰੁਕ ਜਾ।
अब तो नजर रहमत मेरे मुस्तफा, आखिरी वक्त है तेरे बीमार का, आखिरी वक्त है पीठ के सिवा मैं नहीं मांगता,
अब तो नजर रहमत मेरे मुस्तफा, आखिरी वक्त है तेरे बीमार का, के सिवा मैं नहीं मांगता।